ਲੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਸ਼ਾਮ ਹੋ ਗਈ ਜੀ, ਚੌਵੀ ਸਤੰਬਰ ਆ ਤੇ ਅੱਜ ਮੈਨੂੰ ਲੱਗਦਾ ਕੱਲ ਤੇਈ ਸਤੰਬਰ ਸੀ, ਕੱਲ ਦਿਨ ਤੇ ਰਾਤ ਇੱਕ ਬਰਾਬਰ ਸੀ। ਆਪਾਂ ਪੜ੍ਹਦੇ ਹੁੰਦੇ ਸੀ, ਪੜ੍ਹਾਉਂਦੇ ਹੁੰਦੇ ਸੀ ਹਨਾ, ਵੀ ਤੇਈ ਸਤੰਬਰ ਨੂੰ ਦਿਨ ਤੇ ਰਾਤ ਆ ਜਿਹੜਾ ਉਹ ਬਰਾਬਰ ਹੋ ਜਾਂਦੇ ਸੀ। ਤੇ ਅੱਜ ਚੌਵੀ ਸਤੰਬਰ ਆ ਤੇ ਅੱਜ ਮੈਨੂੰ ਲੱਗਦਾ ਅਠੱਤੀ ਅਠੱਤੀ ਦੇ ਨੇੜੇ ਟੈਂਪਰੇਚਰ ਰਿਹਾ, ਦਿਨੇ ਵੱਧ ਵੀ ਹੋਣਾ, ਠੀਕ ਹੈ, ਜਿਹੜਾ ਕਿ ਝੋਨੇ ਦੇ ਫਸਲ ਲਈ ਕੋਈ ਬਹੁਲੀ ਚੰਗੀ ਗੱਲ ਨਹੀਂ ਹੈਗੀ। ਹਾਲਾਂਕਿ ਭਾਦੋਂ 'ਚ ਜਿਹੜੀ ਹੈ ਗਰਮੀ ਹੋਣੀ ਚਾਹੀਦੀ ਸੀ, ਉਦੋਂ ਠੰਡਕ ਰਿਹਾ। ਹੁਣ ਅੱਸੂ ਦੇ ਵਿੱਚ ਆ ਕੇ ਥੋੜ੍ਹੀ ਜਿਹੀ ਠੰਡਕ ਚਾਹੀਦੀ ਸੀ, ਝੋਨਾ ਪੱਕੀ ਜਾਂਦਾ, ਹੁਣ ਗਰਮੀ ਹੋ ਗਈ ਹਨਾ। ਯਾਨੀ ਮੈਨੂੰ ਤਾਂ ਲੱਗਦਾ ਰੱਬ ਭੁੱਲ ਗਿਆ, ਪਤਾ ਨਹੀਂ ਕੀ ਕਹਿ ਸਕਦੇ ਹਾਂ ਆਪਾਂ। ਮੇਨ ਗੱਲ ਮੈਂ ਇੱਥੇ ਦੱਸਣੀ ਸੀ ਆ ਵੀਡੀਓ ਦੇ ਵਿੱਚ ਵੀ ਜਿਹੜਾ ਝੋਨਾ ਆਹ ਵਾਲੀ ਸਟੇਜ ਤੇ ਆ ਮੇਰੇ ਮਿੱਤਰੋ, ਲਾਸਟ ਵਾਲੀ ਸਟੇਜ ਦੇ ਉੱਤੇ ਆ, ਠੀਕ ਹੈ। ਆਪਾਂ ਪੁਰਾਣੇ ਤਜਰਬੇ ਨਾਲ ਹੀ, ਮੈਨੂੰ ਫੋਨ ਆਉਂਦੇ ਨੇ, ਮੈਨੂੰ ਬਹੁਤ ਸਾਰੇ ਮੈਸੇਜ ਆਏ ਭਰਾਵਾਂ ਦੇ ਕਿ ਬਾਈ ਜੀ ਪਾਣੀ ਲਾਏ ਨੂੰ ਮਹੀਨਾ ਹੋ ਗਿਆ। ਬਾਈ ਮਹੀਨੇ ਵਾਲੀ ਖੇਡ ਨਾ ਖੇਡੋ ਹੁਣ, ਠੀਕ ਹੈ। ਮੌਸਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੁੰਦਾ, ਹਰ ਵਾਰੀ ਖੇਤੀ ਹੈ ਜਿਹੜੀ ਉਹ ਮੌਸਮ ਦੇ ਉੱਤੇ ਹੀ ਡਿਪੈਂਡ ਆ, ਹਨਾ। ਨੋ ਡਾਊਟ ਪੁਰਾਣੇ ਤਜਰਬੇ ਤੁਸੀਂ ਵਰਤੋ, ਪਰ ਦੋ ਚੀਜ਼ਾਂ ਦਾ ਧਿਆਨ ਰੱਖੋ ਪਾਣੀ ਵੇਲੇ, ਇੱਕ ਤਾਂ ਆਪਦੀ ਮਿੱਟੀ ਦੀ, ਠੀਕ ਹੈ, ਇੱਕ ਆਪਦੇ ਮੌਸਮ ਦੀ, ਇੱਕ ਪਾਣੀ ਦੀ, ਠੀਕ ਹੈ। ਜੇ ਤੁਹਾਡਾ ਵਾਹਣ ਹੈ ਜਿਹੜਾ ਉਹ ਪਾਣੀ ਥੱਲੇ ਜੀਰ ਜਾਂਦਾ ਛੇਤੀ, ਥੱਲੇ ਪਾਣੀ ਨਿਕਲ ਜਾਂਦਾ ਥੱਲੇ, ਤੇ ਤੁਹਾਡੇ ਖੇਤਾਂ ਦੇ ਵਿੱਚ ਗਿੱਲ ਘੱਟ ਰਹਿੰਦੀ ਆ, ਤਾਂ ਪਾਣੀ ਲਾਓ ਵੀਰੇ ਮਿੱਤਰੋ, ਹਫਤੇ ਦੇ ਗੈਪ ਗੈਪ ਤੇ ਪਾਣੀ ਲਾ ਦਿਓ। ਲਾਸਟ ਸਟੇਜ ਮੈਂ ਪਹਿਲਾਂ ਮਹੀਨਾ ਮਹੀਨਾ ਵੀ ਟੱਪ ਜਾਂਦਾ ਸੀ, ਮਹੀਨਾ ਪਹਿਲਾਂ ਬੰਦ ਕਰ ਦਿੰਦੇ ਸੀ ਤਾਂ ਸਰ ਜਾਂਦਾ ਸੀ, ਪਰ ਹੁਣ ਟੈਂਪਰੇਚਰ ਵੀਰੇ ਪੈਂਤੀ, ਛੱਤੀ, ਸੈਂਤੀ, ਅਠੱਤੀ ਵੀ ਆ, ਜਿਹੜਾ ਕਿ ਫਰੂਟ ਨੂੰ ਪੱਕਣ ਦੇ ਲਈ ਜਿਹੜੇ ਲਾਸਟ ਸਟੇਜ ਹੁੰਦੀ ਆ, ਜਦੋਂ ਮੂਹਰਲੇ ਦਾਣੇ ਪੱਕ ਜਾਂਦੇ ਨੇ, ਠੀਕ ਆ, ਵਿਚਾਲੜਾ ਤੇ ਲਾਸਟ ਵਾਲੇ ਦਾਣੇ ਰਹਿ ਜਾਂਦੇ ਨੇ, ਬਹੁਤ ਝੋਨੇ ਉਹ ਸਟੇਜ ਦੇ ਉੱਤੇ ਨੇ, ਠੀਕ ਹੈ। ਉਹਨੂੰ ਆਪਾਂ ਰਾਈਪਨਿੰਗ ਆਫ ਫਰੂਟ ਵੀ ਕਹਿ ਦਿੰਦੇ ਆ, ਠੀਕ ਹੈ, ਜਮਾਂ ਪੱਕੀ ਜਾਂਦਾ ਮਤਲਬ ਆਪਣਾ ਚੌਲ। ਤਾਂ ਉਦੋਂ ਅਨੁਕੂਲਤ ਟੈਂਪਰੇਚਰ ਆ ਜਿਹੜਾ ਉਹ ਵੀਹ ਤੋਂ ਪੱਚੀ ਚਾਹੀਦਾ ਹੁੰਦਾ, ਹੁਣ ਟੈਂਪਰੇਚਰ ਬਹੁਤ ਜ਼ਿਆਦਾ। ਤੇ ਪੋਲੀਨੇਸ਼ਨ ਦੇ ਲਈ ਜਦੋਂ ਪਰਾਗਣ ਦੀ ਕਿਰਿਆ ਕਰਦਾ, ਜਿਵੇਂ ਆਪਣੀਆਂ ਬਾਸਮਤੀ ਵੈਰਾਈਟੀਆਂ ਨੇ ਜਾਂ ਪੀ ਆਰ ਇੱਕ ਸੌ ਛੱਬੀ ਝੋਨਾ, ਜਿਹੜੀਆਂ ਪਛੇਤੀਆਂ ਵੈਰਾਈਟੀਆਂ ਨੇ, ਜਿਹੜੀਆਂ ਹਜੇ ਗੋਭ 'ਤੇ ਨੇ ਜਾਂ ਨਿੱਸਰ ਰਹੀ ਆ, ਜਾਂ ਕੋਈ ਵੀ ਝੋਨਾ ਜਿਹੜਾ ਹਜੇ ਨਿੱਸਰ ਰਿਹਾ, ਉਹਨੂੰ ਵੀ ਪਾਣੀ ਵੀਰੇ ਤੁੰਨ ਕੇ ਰੱਖੋ। ਉਹਦੇ ਲਈ ਟੈਂਪਰੇਚਰ ਵੀ ਆਪਣੇ ਕੋਲੇ ਪੱਚੀ ਤੋਂ ਤੀਹ ਡਿਗਰੀ ਚਾਹੀਦਾ, ਠੀਕ ਹੈ, ਵੱਧੋ ਵੱਧ ਪੈਂਤੀ ਡਿਗਰੀ ਤੱਕ ਚੱਲ ਜਾਂਦਾ। ਜਦੋਂ ਪੈਂਤੀ ਤੋਂ ਉੱਤੇ ਹੋ ਗਿਆ, ਪੱਚੀ ਤੋਂ ਥੱਲੇ ਹੋ ਗਿਆ, ਤਾਂ ਗੜਬੜ ਹੋ ਜਾਂਦੀ ਹੈ। ਜੇ ਜ਼ਿਆਦਾ ਗਰਮ ਹੋ ਜਾਊਗਾ ਤਾਂ ਬੂਟਾ ਸਟ੍ਰੈਸ ਦੇ ਵਿੱਚ ਆ ਜਾਊਗਾ, ਜੇ ਜ਼ਿਆਦਾ ਠੰਡਾ ਹੋ ਜਾਊਗਾ ਟੈਂਪਰੇਚਰ ਤਾਂ ਵੀ ਦਿੱਕਤ ਆ ਜਾਂਦੀ ਹੈ। ਪਰ ਅਨੁਕੂਲਤ ਜਿਹਾ ਟੈਂਪਰੇਚਰ ਜਿਹੜਾ ਪੱਚੀ ਤੋਂ ਪੈਂਤੀ ਡਿਗਰੀ ਦੇ ਵਿੱਚ ਵਿੱਚ ਚਾਹੀਦਾ, ਠੀਕ ਹੈ। ਮੇਨ ਤੁਹਾਡੇ ਕੋਲੇ ਪੈਂਤੀ ਤੋਂ ਥੱਲੇ ਥੱਲੇ ਹੀ ਟੈਂਪਰੇਚਰ ਚਾਹੀਦਾ। ਅੱਜ ਅਠੱਤੀ ਟੈਂਪਰੇਚਰ ਜਿਹੜਾ ਗੂਗਲ ਦਿਖਾਈ ਜਾਂਦਾ, ਉਦੋਂ ਜ਼ਿਆਦਾ ਹੋਣਾ ਹਰੇਕ ਕਿਤੇ ਹੀ, ਠੀਕ ਹੈ। ਤੇ ਆਪਦਾ ਬਾਈ ਬਣਦੇ ਪਾਣੀ ਆ ਜਿਹੜਾ, ਪਾਣੀ ਦੀ ਮੈਨੇਜਮੈਂਟ ਤੁੰਨ ਕੇ ਰੱਖੋ ਮਾੜੀ ਜੀ, ਹਨਾ, ਹਲਕੇ ਹਲਕੇ ਬੱਤਰਾਂ ਦੇ ਉੱਤੇ ਪਾਣੀ ਲਾਈ ਜਾਓ। ਮੈਂ ਨਹੀਂ ਕਹਿੰਦਾ ਵੀ ਦੂਜੇ ਦਿਨ ਹੀ ਛੱਡੀ ਰੱਖੋ, ਮੈਂ ਨਹੀਂ ਕਹਿੰਦਾ ਵੀ ਤੀਜੇ ਦਿਨ ਹੀ ਛੱਡੀ ਰੱਖੋ, ਹਨਾ। ਆਪਦਾ ਹਫਤੇ ਬਾਅਦ ਪਾਣੀ ਲਾਓ। ਜਿਨ੍ਹਾਂ ਨੇ ਪੰਦਰਾਂ ਦਿਨ ਪਹਿਲਾਂ ਸੋਚ ਲਿਆ ਸੀ, ਉਹ ਆਪਦਾ ਹਫਤਾ ਪਹਿਲਾਂ ਪਾਣੀ ਬੰਦ ਕਰੋ, ਠੀਕ ਹੈ। ਤੇਲਾ ਇੰਨੇ ਟੈਂਪਰੇਚਰ ਦੇ ਵਿੱਚ ਨਹੀਂ ਆਊ। ਤੇਲਾ ਸਿਰਫ ਉਹ ਖੇਤਾਂ ਦੇ ਵਿੱਚ ਹੈ ਜਿਨ੍ਹਾਂ ਨੇ ਪਹਿਲਾਂ ਥ੍ਰਿਨ ਗਰੁੱਪ ਕਰਤਾ ਜਾਂ ਜ਼ਿਆਦਾ ਯੂਰੀਆ ਪਾਤੀ ਜਾਂ ਜ਼ਿਆਦਾ ਨਹਿਰੀ ਪਾਣੀ ਲੱਗਦੇ ਆ ਜਿੱਥੇ, ਉੱਥੇ ਤੇਲਾ ਹੈ ਨਾ। ਅਦਰਵਾਈਜ਼ ਕਿਸੇ ਖੇਤ ਦੇ ਵਿੱਚ ਤੇਲਾ ਨਹੀਂ ਹੈਗਾ ਜਿੱਥੋਂ ਤੱਕ ਮੈਨੂੰ ਲੱਗਦਾ, ਠੀਕ ਹੈ ਜੀ। ਬਾਕੀ ਮਹਿੰਗੀਆਂ ਦਵਾਈਆਂ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਹਲਦੀ ਰੋਗ ਆਉਣਾ ਸੀ ਉਹਨੂੰ ਤੁਸੀਂ ਕੰਟਰੋਲ, ਜਿਹੜਾ ਆ ਗਿਆ ਜਿੱਥੇ, ਉਹਨੂੰ ਤੁਸੀਂ ਠੀਕ ਨਹੀਂ ਕਰ ਸਕਦੇ। ਉਹਨੂੰ ਤੁਸੀਂ ਕੰਟਰੋਲ ਕਰਨ ਲਈ ਪਹਿਲਾਂ ਦਵਾਈ ਕਰਨੀ ਹੁੰਦੀ ਹੈ, ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਸੀ, ਠੀਕ ਹੈ। ਹੁਣ ਉਹਨੂੰ ਕੰਟਰੋਲ ਆਪਾਂ ਨਹੀਂ ਕਰ ਸਕਦੇ, ਐਵੇਂ ਨੁਕਸਾਨ ਦੁੱਗਣਾ ਕਰ ਲੋਗੇ। ਪੰਦਰਾਂ ਸੌ ਦੋ ਹਜ਼ਾਰ ਦੀ ਦਵਾਈ ਦਾ ਜਿਹੜੇ ਬੂਟੇ ਭੰਨੋਗੇ ਉਹ ਅੱਡ ਭੰਨੋਗੇ, ਠੀਕ ਹੈ ਜੀ। ਤਾਂ ਆਪਦੇ ਵਾਟਰ ਦਾ ਮੈਨੇਜਮੈਂਟ ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਦੇ ਮੌਸਮ ਦੇ ਹਿਸਾਬ ਨਾਲ, ਆਪਦੀ ਵੈਰਾਈਟੀ ਦੇ ਹਿਸਾਬ ਨਾਲ ਕਰੋ ਵੀਰੇ। ਜੇ ਤੁਸੀਂ ਕਈ ਭਰਾ ਡਰੀ ਜਾਂਦੇ ਨੇ ਵੀ ਝੋਨਾ ਡਿੱਗ ਜੂਗਾ, ਝੋਨਾ ਡਿੱਗ ਜੂਗਾ, ਡਿੱਗ ਜੂਗਾ, ਡਿੱਗਣ ਡਿੱਗਣ ਦੇ ਚੱਕਰ ਦੇ ਵਿੱਚ ਨਾਲੇ ਤਾਂ ਵੀਰੇ ਦਾਣੇ ਦਾ ਤੁਸੀਂ ਵਜਨ ਘਟਾ ਲੋਗੇ, ਨਾਲੇ ਬੂਟਾ ਸਟ੍ਰੈਸ 'ਚ ਆ ਜਾਊਗਾ। ਜੇ ਕੁਦਰਤ ਨੇ ਮਾਰ ਕਰੀ, ਜੇ ਤੁਹਾਡਾ ਕਿਸਮਤ ਦੇ ਵਿੱਚ ਲਿਖਿਆ ਹੋਇਆ ਤਾਂ ਡਿੱਗਣਾ ਤੁਹਾਡਾ ਖੜਿਆ ਸੁੱਕੇ ਵਾਲਾ ਵੀ ਡਿੱਗ ਪੈਣਾ ਤੇ ਬਾਕੀ ਗਿੱਲੇ ਵਾਲਾ ਵੀ ਡਿੱਗ ਪੈਣਾ, ਠੀਕ ਹੈ। ਪਾਣੀ ਲਾ ਕੇ ਰੱਖੋ ਆਪਦੇ ਵੀਰ ਮੇਰਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿੰਨੀਆਂ ਕੁ ਗੱਲਾਂ ਆਪਦੇ ਨਾਲ ਗੁਜ਼ਰਦੀਆਂ ਮੈਂ ਤੁਹਾਨੂੰ ਉਹ ਦੱਸ ਦਿੰਦਾ ਹੁੰਦਾ। Thank you so ਮੱਚ ਜੀ, ਜਿਹੜੇ ਕਮੈਂਟ ਕਰਦੇ ਨੇ ਜਾਂ ਫੋਲੋ ਕਰਦੇ ਨੇ, ਸਬਸਕ੍ਰਾਈਬ ਕਰਦੇ ਆ, ਜਿਹੜੇ ਮੈਸੇਜ ਕਰਦੇ ਨੇ, ਠੀਕ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਭਰਾਵਾਂ ਦਾ। ਕਮੈਂਟ ਜ਼ਰੂਰ ਕਰਿਓ ਕਿਹੜੇ ਏਰੀਏ ਤੱਕ ਵੀਡੀਓ ਆਪਣੀ ਪਹੁੰਚਦੀ ਆ ਤੇ ਕਿਹੜੀ ਵੈਰਾਈਟੀ ਤੁਸੀਂ ਲਾਈ ਆ। Thank you so much ਜੀ।